ਸਤਗੁਰੂ ਗੁਰੂ ਅਰਜਨ ਸਾਹਿਬ ਦੇ ਜੀਵਨ ਦੀ ਇੱਕ ਘਟਨਾ ਹੈ। ਤਕਰੀਬਾਈ ਤਾਬੋ ਦਾ ਸ਼ਾਇਦ ਆਪ ਜੀ ਨੇ ਨਾਮ ਸੁਣਿਆ ਹੋਵੇ। ਬੜੀ ਭਾਵਨਾਵਾਂ ਵਾਲੀ ਹੋਈ ਕੀਰਤਪੁਰ ਸਾਹਿਬ ਜੀ। ਇਹਦੇ ਘਰ ਕੋਈ ਨੀ ਜ਼ਿਆਦਾ ਅਮੀਰ ਨਹੀਂ ਸੀ। ਤੇ ਇੱਕ ਮੰਨ ਦਾ ਫੁਰਨਾ ਜ਼ਰੂਰ ਸੀ ਵੀ ਜੇ ਸੰਗਤਾਂ 'ਚ ਇੰਨੀ ਲੰਗਰ ਦੀ ਸੇਵਾ ਹੁੰਦੀ ਹੈ। ਤੇ ਮੇਰੀ ਵੀ ਭਾਵਨਾ ਮੈਂ ਸਤਗੁਰਾਂ ਦੇ ਲੰਗਰ ਦੀ ਸੇਵਾ ਕਰਾਂ ਲੰਗਰ 'ਚ ਪ੍ਰਸ਼ਾਦ ਪਾਣੀ ਛਕਾਵਾਂ। ਪਰ ਇੰਨੀ ਸਮਰੱਥਾ ਨਹੀਂ ਸੀ ਸੰਗਤ ਦਾ ਲੰਗਰ ਕਰ ਸਕੇ ਪਰ ਉਹਨੇ ਕੀ ਕਰਨਾ ਜੀ ਆਪਣੀ ਕਿਰਤ ਕਰਕੇ ਰੋਟੀ ਖਾਂਦੀ ਸੀ ਜੀ ਇਤਿਹਾਸ ਕਹਿੰਦਾ ਵੀ ਉਹਨੇ ਥੋੜਾ ਜਿਹਾ ਅਨਾਜ ਇਕੱਠਾ ਕੀਤਾ ਇੱਕ ਇੱਕ ਦਾਣੇ ਦੇ ਉੱਤੇ ਉਹਨੇ ਸ਼ਬਦ ਪੜਨਾ ਬਾਣੀ ਪੜਨੀ ਉਸ ਮਾਈ ਨੇ ਪ੍ਰਸ਼ਾਦਾ ਤਿਆਰ ਕੀਤਾ ਮਾਈ ਤਾਬੋ ਨੇ ਅੰਨ ਉਤੇ ਇੱਕ ਇੱਕ ਦਾਣੇ ਤੇ ਔਮੂਲ ਮੰਤਰ ਪੜਦੀ ਰਹੀ ਚੱਕੀ ਤੇ ਪਿੰਦਿਆਂ ਬਾਣੀ ਪੜਦੀ ਰਹੀ ਗੁਰਮੁਖੋ ਸੱਚੀ ਮੁੱਚੀ ਵੇ ਇਹ ਨਹੀਂ ਕਿ ਮੈਂ ਤੁਹਾਨੂੰ ਉਪਦੇਸ਼ ਦੇ ਰਿਹਾ ਮੈਂ ਆਪ ਵੀ ਯਤਨ ਕਰਨਾ ਪਰਵਾਰ ਜੇ ਲਾਗੂ ਹੋ ਸਕੇ ਜਿਸ ਕਿਚਨ ਵਿੱਚ ਗੁਰੂ ਗੁਰੂ ਆ ਜਾਏਗਾ ਨਾ ਸੱਚੀ ਮੁੱਚੀ ਉੱਥੋਂ ਦਾ ਭੋਜਨ ਵੀ ਬੰਦਿਆਂ ਦੇ ਅੰਦਰ ਨੂੰ ਟਿਕਾਣ ਲੱਗ ਪਏਗਾ ਫਿਰ ਅਰਜਹ ਤੇ ਅਰਵਾ ਕਰਕੇ ਦੇਖੀ ਆਪਾਂ ਐਵੇਂ ਨਹੀਂ ਚਾ ਅਭੀ ਚਾ ਕਹੇਗੇ ਨਹੀਂ ਇੱਕ ਦੋ ਦਿਨ ਦੀ ਗੱਲ ਨਹੀਂ ਤੁਸੀਂ ਗੁਰਦੁਆਰੇ ਦੀ ਕਿਚਨ ਵਿੱਚ ਹੀ ਜਿੱਥੇ ਗੁਰੂ ਇਹ ਬਣਾ ਲੀਏ ਵੀ ਜਿੰਨੇ ਆਉਣਾ ਸਮੇ ਜਿੰਨੀ ਕੋ ਲੋੜੇ ਉਹਨਾਂ ਕੋ ਬੋਲੋ ਉਹਨਾਂ ਸਮਾ ਜੇ ਗੁਰੂ ਕੇ ਸ਼ਬਦ ਦਾ ਵਹਿ ਗੁਰੂ ਜਪੀ ਜਾਈਏ ਗੁਰਮਖੋ ਹੱਥ ਤੇ ਸੁੱਕੀ ਰੋਟੀ ਰੱਖ ਕੇ ਵੀ ਜਦੋਂ ਖਾ ਕੇ ਤੁਰਾਂਗੇ ਨਾ ਅੰਦਰ ਨੂੰ ਪੂਰ ਸਕੂਨ ਮਿਲਦਾ ਹੈ ਕਿ ਸਤਗੁਰੂ ਗੁਰੂ ਨਾਨਕ ਸਾਹਿਬ ਤੋਂ ਵੱਡ ਕਿਸੇ ਦੀ ਸੁਰਤ ਉੱਚੀ ਹੈ ਮਲਕ ਭਾਗੋ ਉਹਨੇ ਸਿਰਫ ਇਹ ਹੀ ਕਿਹਾ ਮੇਰੇ ਘਰੋ ਚਲੋ ਇੱਕ ਪੱਖ ਅਸੀਂ ਰੱਖਨੇ ਮਾਰੇ ਨੇ ਕਿ ਤੇਰੀ ਕਮਾਈ ਨੇਕ ਨਹੀਂ ਕਿ ਪਰ ਇੱਕ ਪੱਖ ਹੋਰ ਕਿਉਂਕਿ ਸੁਰਤੀ ਵਾਲੇ ਨੂੰ ਜਿਹੜਾ ਜਪਦਾ ਬੰਦਾ ਖੈ ਜਿਹੜਾ ਰੂਖਾਨੀ ਬੰਦਾ ਖੈ ਉਹਨੂੰ ਕਿ ਖੰਨ ਵਿੱਚ ਪਤਾ ਲੱਗ ਜਾਂਦਾ ਹੈ ਹਜ਼ੂਰ ਨੇ ਇਹੀ ਕਿਹਾ ਸੀ ਮਲਕਪਾਗੋ ਨੂੰ ਖਾਣ ਦਾ ਕੋਈ ਇਹ ਨਹੀਂ ਕਿ ਖਾ ਸਕਣਾ ਮੈਂ ਵੀ ਪਰ ਕਹਿੰਦੇ ਨੇ ਕਿਕਰ ਦੇ ਕੰਡਿਆਂ ਨੂੰ ਖਾਏ ਕਿਕਰ ਦੇ ਬੀਜ ਲਵੋ ਜਿਹੜੇ ਪੁਰਾਣੇ ਕਿ ਦੇਖੋ ਨਾ ਆਪਾਂ ਕਿਕਰ ਦੇ ਬੀਜ ਜਿਹੜੇ ਨੇ ਉਹਨਾਂ ਨੂੰ ਹੱਥ ਵਿੱਚ ਮਲੋ ਕਦੀ ਬੀਜ ਵਿੱਚੋਂ ਕੰਡਾ ਨਹੀਂ ਚੁਬਦਾ ਮਲਕਪਾਗੋ ਬੀਜਣ ਤੋਂ ਬਾਅਦ ਹੀ ਕੰਡੇ ਨਿਕਲਦੇ ਆ ਦੰਦਾਂ ਨਾਲ ਚਬਾਇਆ ਜੀਬ ਦਾ ਰਸ ਲਿਆਂ ਪਤਾ ਨਹੀਂ ਲੱਗਦਾ ਜਦੋਂ ਖਾਣ ਤੋਂ ਬਾਅਦ ਭਜਨ ਬੰਦਗੀ ਵੱਲ ਤੁਰੀਦਾ ਉਦੋਂ ਕੰਡੇ ਬਣ ਕੇ ਚੁਬਦਾ ਹੈ ਮੇਰੀ ਫਿਰ ਅਰਜ਼ ਹੈ ਉਸ ਮਾਈ ਨੇ ਭਾਵਨਾ ਨਾਲ ਪ੍ਰਸ਼ਾਦਾ ਤਿਆਰ ਕਰ ਲਿਆ ਪਰ ਇੱਕ ਸੀ ਰਸਤੇ ਲੱਜਿਆ ਕਿ ਜੇ ਮੈਂ ਲੈ ਕੇ ਗਈ ਲੋਕ ਕੀ ਕਹਿਣਗੇ ਅਸੂ ਕੀ ਰੋਟੀ ਲੈ ਕੇ ਆ ਗਈ ਕਿਉਂਕਿ ਬੜੀਆਂ ਆਪਣੇ ਆਪਣੀ ਖਿਆਲ ਸੰਮ ਰੋਕਦੇ ਉਹ ਕਹਿੰਦੇ ਨੇ ਪ੍ਰਸ਼ਾਦ ਪਾਣੀ ਤਿਆਰ ਕਰਕੇ ਸਤਿਗੁਰੂ ਜੀ ਦੇ ਚਰਨਾਂ ਚ ਉਹਨੇ ਅਰਦਾਸ ਕੀਤੀ ਕਿ ਮਹਾਰਾਜ ਮੈਂ ਭਾਵਨਾ ਨਾਲ ਪ੍ਰਸ਼ਾਦ ਪਾਣੀ ਤਿਆਰ ਕੀਤਾ ਹੈ ਇੱਛਾ ਮੇਰੀ ਹੈ ਤੁਸੀਂ ਕਿਰਪਾ ਕਰਕੇ ਸ਼ਕੋ ਸਾਡਾ ਇਤਿਹਾਸ ਕਹਿੰਦਾ ਹੈ ਗੁਰੂ ਹਰ Rai ਸਾਹਿਬ ਆਪ ਕੋ ੜੇ ਤੇ ਸਵਾਰ ਹੋਏ ਤੇ ਸੱਚੇ ਪਾਤਸ਼ਾਹ ਚਲਪੇ ਨਾਲ ਸਿੱਖ ਨੇ ਕੀਰਤਪੁਰ ਸਾਹਿਬ ਦੀ ਘਟਨਾ ਮਹਾਰਾਜ ਸਮਾਈ ਦੇ ਬੂਵੇ ਅੱਗੇ ਚਲੇ ਗਏ ਪਰ ਉਹ ਅਜੇ ਅੰਦਰ ਸੀ ਸਿਰਫ ਅਰਦਾਸ ਜੁੜੀ ਬੇਨਤੀ ਚ ਜੁੜੀ ਉਹਨੇ ਬੇਨਤੀ ਕੀਤੀ ਮਹਾਰਾਜ ਅੱਗੇ ਤੇ ਸਤਿਗੁਰੂ ਆਵਾਜ਼ ਦਿੱਤੇ ਨੇ ਮਾਂ ਮਾਈ ਜੋ ਸ਼ਬਦ ਵਰਤੇ ਦਰਵਾਜ਼ਾ ਖੋਲ ਅਸੀਂ ਤੇਰੇ ਬੂਵੇ ਗਿਆਂ ਉੱਚੀ ਆਵਾਜ਼ ਸੁਣੀ ਕੱਚਾ ਜਾ ਘਰ ਸੀ ਬੂਹਾ ਚਾ ਖੋਲਿਆ ਵੇਖਿਆ ਧੰ ਗੁਰੂ ਹਰਗੋਬਿੰਦ ਸਾਹਿਬ ਘੋੜੇ ਤੇ ਨੇ ਤੇ ਮਹਾਰਾਜ ਨੇ ਹੱਸ ਕੇ ਕਿਹਾ ਜੇ ਭੁੱਖ ਬੜੀ ਲੱਗੀ ਸੀ ਚਿੱਤ ਕੀਤਾ ਮਾਈ ਤਾਬੋ ਦੇ ਹੱਥ ਦੀ ਰੋਟੀ ਖਾਣੇ ਕਮੀ ਨਹੀਂ ਰੋਟੀ ਦੀ ਹੈਗੀ ਫਿਰ ਬੇਨਤੀ ਹੈ ਇਹਨੂੰ ਵੀ ਨਾ ਜੋੜਨਾ ਜੀ ਇਹ ਇੱਕ ਇਹਦਾ ਫਲਸਫਾ ਹੋ ਗਿਆ ਗੱਲ ਰੋਟੀ ਦੀ ਨਹੀਂ ਗੱਲ ਤੁਸੀਂ ਦੇਖੋ ਉਸ ਸੁਰਤ ਦੀ ਭਾਵਨਾ ਕੀ ਹੈ ਮਾਰੇ ਕਹਿੰਨੇ ਕਿ ਸੀ ਤੇਰੇ ਘਰ ਆਇਆ ਪ੍ਰਸ਼ਾਦ ਪ੍ਰਸ਼ਾਦਾ ਛਕਾ ਉਹ ਗੁਰਮੁਖ ਕੋਈ ਖਾਤ ਨਹੀਂ ਤੋਤੇ ਸਿੱਧੀ ਗੱਲ ਘੋੜੇ ਤੇ ਬੈਠਿਆ ਉਹ ਪੂਨੇ ਚ ਲਪੇਟ ਕੇ ਕੱਪੜੇ ਚ ਲਪੇਟ ਕੇ ਰੋਟੀ ਲਿਆਈ ਹਜ਼ੂਰ ਦੇ ਅੱਗੇ ਚ ਰੱਖੀ ਸਤਗੁਰੂ ਜਦੋਂ ਤੋੜ ਕੇ ਖਾਣ ਲੱਗੇ ਉਹਨੂੰ ਉਹਨੂੰ ਭੁੱਲ ਗਿਆ ਮੈਂ ਬੋਲਣਾ ਕੀ ਹੈ ਇੱਕ ਜਗ੍ਹਾ ਇਹ ਵੀ ਪੜਿਆ ਵੀ ਉਹ ਇਹ ਕਹਿਣਾ ਤੇ ਸੀ ਕਿ ਮਹਾਰਾਜ ਮੈਂ ਪਾਪੀ ਤੂ ਬਖਸ਼ਣ ਹਾਰ ਇਹ ਕਹਿਣਾ ਸੀ ਨਾ ਅਸਲ ਚ ਸੱਚੀ ਜੇ ਪ੍ਰੇਮ ਚ ਗਵਾਚੇ ਹੋਏ ਬੰਦੇ ਨੂੰ ਜਿਹੜਾ ਤੁਰ ਪ੍ਰੇਮ ਚ ਭਿੱਜ ਗਿਆ ਉਹਨੂੰ ਇਹ ਵੀ ਨਹੀਂ ਪਤਾ ਲੱਗਦਾ ਮੈਂ ਲਫ਼ਜ਼ ਕਿਹੜੇ ਵਰਤਨ ਲਗਾਵਾ ਅਤ ਦਾ ਕਰੋਧਿਤ ਬੰਦਾ ਵੀ ਭੁੱਲ ਜਾਂਦਾ ਕੀ ਵਰਤਨ ਲਗਾ ਤੇ ਅਤ ਦਾ ਪ੍ਰੇਮ ਵੀ ਜਿਹੜਾ ਜਾਂਦਾ ਉਹ ਵੀ ਭੁੱਲ ਜਾਂਦਾ ਜਦੋਂ ਉਹਨੇ ਪ੍ਰਸ਼ਾਦ ਸ਼ਕਾਇਆ ਤੇ ਲਬਜ ਕਹਿਣ ਲੱਗ ਪਈ ਤੂੰ ਪਾਪੀ ਮੈਂ ਬਖਸ਼ਣ ਹਾਂ ਲਬਜ ਤੂੰ ਪਾਪੀ ਮੈਂ ਬਖਸ਼ਣ ਹਾਂ ਤੂੰ ਪਾਪੀ ਸਿੱਖ ਨੇ ਝੰਡੂੜ ਦਿੱਤਾ ਉਹ ਕੰਬ ਗਏ ਕਿ ਭਾਈ ਇਹ ਸ਼ਬਦ ਕੀ ਵਰਤ ਨਹੀਂ ਪਈ ਹੈ ਹਜ਼ੂਰ ਨੇ ਉੱਤੋਂ ਇਸ਼ਾਰਾ ਕਰਕੇ ਕਿਆ ਤੂੰ ਸ਼ਬਦਾਂ ਵਿੱਚ ਮਤ ਉਲਝ ਜਿਹੜਾ ਇਹਦਾ ਅੰਦਰ ਦੀ ਸੁਰਤ ਬਣੀ ਪਈ ਹੈ ਨਾ ਚੇਤੇ ਰੱਖੀ ਇਹਦੇ ਅੰਦਰ ਦੇ ਪਿਆਰ ਨੇ ਉਸ ਥਾਂ ਤੇ ਪਹੁੰਚ ਗਈ ਜਿੱਨੂੰ ਨੂ ਬਾਰ ਦੀ ਸ਼ਬਦਾਗਲੀ ਇਹਨੂੰ ਭੁੱਲ ਚੁੱਕੀ ਹੈ ਮੈਂ ਆਪ ਨੂੰ ਫਿਰ ਬੇਨਤੀ ਕਰਾਂ ਮੈਂ ਲਫ਼ਜ਼ ਉਸੇ ਤੇ ਆਉਣਾ ਚਾਹਨਾ ਕਿ ਗੁਰਬਾਣੀ ਜਿਹੜੀ ਹੈ ਉਹ ਲਫ਼ਜ਼ਾਂ ਸਾਨੂੰ ਸਮਝਾਉਂਦੀ ਹੈ ਪਰ ਸੰਕੀਰਣਤਾ ਨੂੰ ਕੋਈ ਥਾਂ ਨਹੀਂ ਦਿੰਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮੈਂ ਅਕਸਰ ਕਿਨਾ 15 ਪਸ਼ਾਵਾਂ ਦੇ ਲਫ਼ਜ਼ ਸਤਿਗੁਰਾਂ ਨੇ ਵਰਤੇ ਤਕਰੀਬਨ 15 ਪਸ਼ਾਵਾਂ ਗੁਰੂਦੇਵ ਨੇ ਵਰਤੀਆਂ ਕਿਸੇ ਭਾਸ਼ਾ ਨਾਲ ਖੇਤ ਨਹੀਂ ਪਰ ਪਿਆਰੋ ਅੱਖਰ ਵੀ ਉਹ ਪ੍ਰਵਾਹ ਨੇ ਜਿਨ੍ਹਾਂ ਅੱਖਰਾਂ ਵਿੱਚ ਵੈਗੁਰੂ ਜੀ ਦੀ ਯਾਦ ਆਜੇ